ਅੱਜ ਆਜ਼ਾਦੀ ਦਾ ਦਿਨ ਹੈ।
ਆਮੀਨ।
ਆਜ਼ਾਦੀ ਦਾ ਦਿਨ।
ਆਮੀਨ।
ਔਰ ਆਜ਼ਾਦੀ ਜਿਹੜੀ ਹੈ, ਸੌਖੀ ਮਿਲੀ ਹੈ ਸਾਡੇ ਦੇਸ਼ ਨੂੰ? ਹੈ ਸੌਖੀ ਮਿਲੀ ਹੈ ਆਜ਼ਾਦੀ? ਇੰਨੀਆਂ ਕੁਰਬਾਨੀਆਂ ਹੋਈਆਂ ਤੇ ਫਿਰ ਸਾਨੂੰ ਪਾਪਾਂ ਤੋਂ ਆਜ਼ਾਦੀ ਕਿੱਦਾਂ ਮਿਲੀ ਹੈ? ਪ੍ਰਭੂ ਯਿਸੂ ਜੀ ਨੇ ਜ਼ੋਰ ਮਾਰਿਆ। ਕੀ ਮਾਰਿਆ ਉਹਨਾਂ ਨੇ?
ਜ਼ੋਰ।
ਆਪਣੇ ਮੂੰਹ ਤੇ ਥਕਵਾਇਆ। ਲੋਕਾਂ ਦੇ ਤਾਨੇ ਮਿਹਣੇ, ਅੱਜ ਤੱਕ ਵੀ ਕਈ ਜਿਨ੍ਹਾਂ ਨੂੰ ਨਹੀਂ ਪਤਾ, ਉਹ ਪ੍ਰਭੂ ਯਿਸੂ ਮਸੀਹ ਨੂੰ ਮਾੜਾ ਬੋਲਦੇ ਆ। ਆਜ਼ਾਦੀ ਦੇ ਲਈ ਦਿਲ ਤੇ ਪੱਥਰ ਰੱਖਿਆ ਅੱਬਾ ਪਿਤਾ ਨੇ ਕਿ ਮੇਰੇ ਸਾਹਮਣੇ ਮੇਰੇ ਬੇਟੇ ਦੇ ਕਿੱਲ ਠੁਕਣੇ ਆ, ਉਹਦੇ ਮੂੰਹ ਤੇ ਥੁੱਕਿਆ ਜਾਣਾ, ਉਹਦੇ ਨੇਜਾ ਵੱਜਣਾ। ਪ੍ਰਭੂ ਯਿਸੂ ਮਸੀਹ ਜੀ ਨੂੰ ਇਹੀ ਸਭ ਤੋਂ ਵੱਡਾ ਦੁੱਖ ਸੀ ਕਿ ਜਦੋਂ ਮੈਨੂੰ ਪਾਪੀਆਂ ਦੀ ਤਰ੍ਹਾਂ ਘੜੀਸਿਆ ਜਾਣਾ ਤੇ ਮੇਰੇ ਬਾਪ ਤੋਂ ਵੇਖਿਆ ਨਹੀਂ ਜਾਣਾ। ਇਸੇ ਲਈ ਰਾਤ ਉਹਨਾਂ ਨੇ ਕਿਹਾ ਸੀ ਕਿ ਪਿਤਾ, ਹੋ ਸਕੇ ਤੇ ਇਹ ਪਿਆਲਾ ਮੇਰੇ ਤੋਂ ਟਲ ਜਾਵੇ। ਇਸੇ ਲਈ ਉਹਨਾਂ ਨੇ ਕਿਹਾ ਸੀ ਚੇਲਿਆਂ ਨੂੰ, ਓਏ, ਤੁਹਾਡੇ ਕੋਲ ਇੱਕ ਘੜੀ ਜਾਗ ਵੀ ਨਹੀਂ ਹੋਇਆ, ਜਾਗੋ ਤੇ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਕਿਸੇ ਅਜ਼ਮਾਇਸ਼ ਵਿੱਚ ਨਾ ਪਓ। ਇਸ ਲਈ ਢਿੱਲੇ ਨਹੀਂ ਪੈਣਾ। ਆਜ਼ਾਦੀ ਦਾ ਟਾਈਮ ਹੈ, ਇਹ ਸ਼ਬਦ ਬੋਲਣ ਦਾ ਟਾਈਮ ਹੈ। ਜਿਹੜੀਆਂ ਪ੍ਰੇਅਰਾਂ ਹੱਥਾਂ 'ਚ ਲਿਖੀਆਂ, ਬੋਲੋ ਉਹਨਾਂ ਨੂੰ ਮੁਖ ਤੋਂ। ਜਿਹੜੀ ਗੱਲ ਮੈਨੂੰ ਬੋਲਦੇ ਆ, ਉਹ ਬੋਲੋ ਅੱਜ ਆਪਣੇ ਮੁਖ ਤੋਂ ਕਿ ਪ੍ਰਭੂ ਯਿਸੂ ਜੀ, ਪਵਿੱਤਰ ਆਤਮਾ ਜੀ, ਅੱਜ ਮੈਂ ਆਜ਼ਾਦੀ ਚਾਹੁੰਦਾ।
ਪਵਿੱਤਰ ਆਤਮਾ, ਅੱਜ ਮੈਂ ਆਜ਼ਾਦੀ ਚਾਹੁੰਦਾ।
ਬੋਲੋ, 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 ਜਿਹਦੇ ਤੋਂ ਆਜ਼ਾਦੀ ਚਾਹੁੰਦੇ ਆ, ਨਾਲ ਦੇ ਤੋਂ ਨਾ ਸੰਗੋ, ਅੱਖਾਂ ਬੰਦ ਕਰ ਲਓ, ਸਮਝ ਲਓ ਤੁਸੀਂ ਖੜੇ ਆ ਇਕੱਲੇ, ਤੁਹਾਡੇ ਸੱਜੇ ਖੱਬੇ ਕੋਈ ਨਹੀਂ ਖੜਾ, ਤੁਸੀਂ ਖੜੇ ਆ ਸਿੰਘਾਸਨ ਦੇ ਅੱਗੇ ਤੇ ਅੱਗੇ ਪ੍ਰਭੂ ਯਿਸੂ ਖੜੇ ਆ। ਮਤ ਸੋਚੋ ਮੇਰੇ ਸੱਜੇ ਖੱਬੇ ਕੌਣ ਖੜਾ, ਤੁਸੀਂ ਸੋਚੋ ਕਿ ਪ੍ਰਭੂ ਯਿਸੂ ਮੇਰੇ ਅੱਗੇ ਖੜੇ ਆ, ਪਵਿੱਤਰ ਆਤਮਾ ਜੀ ਮੈਨੂੰ ਲੈ ਕੇ ਆਏ ਆ ਤੇ ਅੱਜ ਮੈਂ ਹੁਣ ਆਜ਼ਾਦ ਹੋਣਾ। ਬੋਲੋ ਪ੍ਰਭੂ ਯਿਸੂ ਨੂੰ, ਮੈਂ ਚਾਹੁੰਦਾ ਆਜ਼ਾਦ, ਮੈਂ ਚਾਹੁੰਦੀ ਆਜ਼ਾਦ। ਬੋਲੋ, ਮੈਨੂੰ ਬਹੁਤ ਟਾਈਮ ਹੋ ਗਿਆ। ਬੋਲੋ, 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 ਬੋਲੋ। ਸੁਣੋ ਕਿਉਂ?